ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ ਆਮ ਆਦਮੀ ਪਾਰਟੀ ਨੂੰ ਚੇਤਾਵਨੀ। ਆਪ ਦੇ ਯੂਥ ਮੈਨੀਫੈਸਟੋ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਤਸਵੀਰ ਥੱਲੇ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦੀ ਫੋਟੋ ਅਤੇ ਇੱਕ ਮੈਗਜ਼ੀਨ 'ਚ ਅਰਵਿੰਦ ਕੇਜਰੀਵਾਲ ਦੀ ਨਿਹੰਗ ਦੇ ਰੂਪ 'ਚ ਤਸਵੀਰ ਲੱਗਣ ਕਾਰਨ ਵਰਜਿਆ।
ਆਪ ਦਾ ਚੋਣ ਚੋਣ ਮੈਨੀਫੈਸਟੋ ਹੈ, ਜੋ ਇੱਕ ਝੂਠ ਦਾ ਪਲੰਦਾ ਹੈ, ਉਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰਤਾ ਦੇਣੀ, ਸਿੰਘ ਬਾਣਾ ਪਹਿਨਾ ਦੇਣਾ ਬਹੁਤ ਹੀ ਘਟੀਆ ਸੋਚ ਹੈ। ਇਹਨਾਂ ਨੂੰ ਆਪਣੇ ਆਪ ਹੀ ਆਪਣੇ ਆਪ ਦਾ ਸੁਧਾਰ ਕਰ ਲੈਣਾ ਚਾਹੀਦਾ ਹੈ, ਤਾਂ ਕਿ ਸਿੱਖਾਂ ਵੱਲੋਂ ਕੋਈ ਐਸਾ ਪ੍ਰੋਗਰਾਮ ਨਾ ਉਲੀਕਿਆ ਜਾਏ ਜਿਸ ਕਰਕੇ ਇਹਨਾਂ ਦੇ ਵਾਸਤੇ ਮੁਸ਼ਕਲ ਬਣੇ।
ਅਕਾਲ ਤਖਤ ਦਾ ਜਥੇਦਾਰ ਸਭ ਦਾ ਸਾਂਝਾ ਵਾ, ਇੱਕ ਪਾਰਟੀ ਨੂੰ ਉਹਨਾਂ ਨੂੰ ਐਸੀ ਗੱਲ ਨਹੀਂ ਕਰਨੀ ਚਾਹੀਦੀ। ਉਹ ਜਿੰਨੀਆਂ ਮਰਜ਼ੀ ਸਾਨੂੰ ਤਾੜਨਾ ਦੇਣੀਆਂ ਚਾਹੀਦੀਆਂ, ਪਰ ਉਹ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ।
ਹਿੰਦੂ ਧਾਰਮਿਕ ਗ੍ਰੰਥ ਭਗਵਤ ਗੀਤਾ ਦੀ ਬੇਅਦਬੀ ਮਾਮਲੇ 'ਚ ਸ਼੍ਰੀ ਹਿੰਦੂ ਤਖਤ ਨੇ ਅਰਵਿੰਦ ਕੇਜਰੀਵਾਲ ਅਤੇ ਆਸ਼ੀਸ਼ ਖੇਤਾਨ ਨੂੰ ਪਟਿਆਲਾ ਦੇ ਕਾਲੀ ਦੇਵੀ ਮੰਦਿਰ ਵਿਖੇ ਕੀਤਾ ਤਲਬ। ਸੋਲਾਂ ਜੁਲਾਈ ਨੂੰ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਲਈ ਕਿਹਾ। ਸ਼੍ਰੀ ਹਿੰਦੂ ਤਖਤ ਦੇ ਮੁਖੀ ਪੰਚਾਨੰਦ ਗਿਰੀ ਨੇ ਕਿਹਾ, ਜੇਕਰ ਦੋਹੇ ਨੇਤਾ ਪੇਸ਼ ਨਾ ਹੋਏ ਤਾਂ ਹਿੰਦੂ ਸਮਾਜ ਵੱਲੋਂ ਬਾਈਕਾਟ ਦਾ ਕੀਤਾ ਜਾ ਸਕਦਾ ਐਲਾਨ। ਆਪ ਦੇ ਯੂਥ ਮੈਨੀਫੈਸਟੋ ਦੀ ਤੁਲਨਾ ਹਿੰਦੂ, ਸਿੱਖ, ਮੁਸਲਿਮ ਤੇ ਈਸਾਈ ਗ੍ਰੰਥਾਂ ਨਾਲ ਕਰਨ ਦਾ ਮਾਮਲਾ। ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਮਾਮਲੇ ਤੇ ਪ੍ਰਤੀਕਿਰਿਆ ਦੇਣ ਤੋਂ ਕੀਤਾ ਇਨਕਾਰ।
अगर ये नहीं आते तो हो सकता है आने वाले समय में संत समाज और सभी हिंदू तख्त के प्रचारक ये बैठक करें कि इन्हें धर्म से निष्कासित निष्कासित किया जाए और इनकी पार्टी का बायकाट किया जाए।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸੀਪੀਐਸ ਵਿਰਸਾ ਸਿੰਘ ਵਲਟੋਹਾ ਖਿਲਾਫ ਤਰਨਤਾਰਨ ਦੇ ਭਿੱਖੀਵਿੰਡ ਵਿੱਚ ਕਾਂਗਰਸ ਦਾ ਪ੍ਰਦਰਸ਼ਨ। ਹੰਸਰਾਜ ਹੰਸ ਤੇ ਸਾਬਕਾ ਮੰਤਰੀ ਗੁਰਤੇਜ ਸਿੰਘ ਭੁੱਲਰ ਦੀ ਅਗਵਾਈ 'ਚ ਸਾੜਿਆ ਵਲਟੋਹਾ ਦਾ ਪੁਤਲਾ। ਇੱਕ ਨਿੱਜੀ ਟੀਵੀ ਚੈਨਲ ਦੀ ਡਿਬੇਟ ਦੌਰਾਨ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਦੇਸ਼ ਅੰਦਰ ਜਾਤ-ਪਾਤ ਦਾ ਭੇਦਭਾਵ ਫੈਲਾਉਣ ਲਈ ਜ਼ਿੰਮੇਵਾਰ ਠਹਿਰਾਉਣ ਕਾਰਨ ਕਾਂਗਰਸ ਨੇ ਵਲਟੋਹਾ ਨੂੰ ਘੇਰਿਆ।
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਚਾਹੀਦਾ ਹੁਣੇ ਮਾਫੀ ਮੰਗਣ ਇਮੀਡੀਏਟਲੀ, ਨਹੀਂ ਤੇ ਕਰੋੜਾਂ ਲੋਕ ਇਕੱਠੇ ਹੋ ਕੇ ਚੱਕਾ ਜਾਮ ਕਰ ਦੇਣਗੇ ਪੂਰੇ ਹਿੰਦੁਸਤਾਨ ਦਾ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ ਜਾ ਰਿਹਾ ਮੀਰੀ ਪੀਰੀ ਸਥਾਪਨਾ ਦਿਹਾੜਾ। ਮੰਗਲਵਾਰ ਤੋਂ ਆਰੰਭੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਕੀਤੀ ਗਈ ਅਰਦਾਸ। ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀ ਤਲਵਾਰ ਪਹਿਨ ਕੇ ਸਿਆਸੀ ਅਤੇ ਅਧਿਆਤਮਕ ਜੀਵਨ ਦੇ ਸੁਮੇਲ ਨੂੰ ਦਰਸਾਇਆ ਸੀ। ਦੱਖਣੀ ਸੁਡਾਨ ਵਿੱਚ ਫਸੇ ਕਰੀਬ ਪੰਜ ਸੌ ਭਾਰਤੀਆਂ ਨੂੰ ਸੁਰੱਖਿਅਤ ਬਾਹਰ ਕੱਢਣ ਲਈ ਭਾਰਤ ਦਾ ਆਪਰੇਸ਼ਨ ਸੰਕਟ ਮੋਚਨ। ਵਿਦੇਸ਼ ਰਾਜ ਮੰਤਰੀ ਵੀ ਕੇ ਸਿੰਘ ਦੀ ਅਗਵਾਈ ਹੇਠ ਹਵਾਈ ਸੈਨਾ ਦੇ ਦੋ ਜਹਾਜ਼ ਕਰਨਗੇ ਲੋਕਾਂ ਨੂੰ ਏਅਰਲਿਫਟ। ਦੱਖਣੀ ਸੁਡਾਨ ਵਿੱਚ ਸਥਾਨਕ ਸਰਕਾਰ ਦੇ ਸਮਰਥਕਾਂ ਅਤੇ ਵਿਰੋਧੀਆਂ ਵਿਚਕਾਰ ਚੱਲ ਰਹੇ ਗ੍ਰਹਿ ਯੁੱਧ ਦੌਰਾਨ ਹੁਣ ਤੱਕ ਤਿੰਨ ਸੌ ਲੋਕਾਂ ਦੀ ਮੌਤ, ਤਿੰਨ ਹਜ਼ਾਰ ਤੋਂ ਵੱਧ ਲੋਕ ਸੰਯੁਕਤ ਰਾਸ਼ਟਰ ਦੇ ਸ਼ਰਨਾਰਥੀ ਕੈਂਪਾਂ ਵਿੱਚ।